ਭਰਾਵਾਂ ਨਾਲ ਪੇਕੇ ਆ, ਉਹ ਜਿਉਂਦੇ ਵਸਦੇ, ਮਾਪਿਆਂ ਨੇ ਚਲੇ ਜਾਣਾ, ਪਰ ਜਿੰਨਾ ਚਿਰ ਉਹ ਹੈਗੇ ਆ ਨਾ, ਬਸ ਮਾਂ ਦੀ ਸੇਵਾ ਕਰ ਲਓ।
ਅਸੀਂ ਲੱਖ ਮਾਣ ਕਰੀਏ ਆਪਣੇ ਸੁਹੱਪਣ ਤੇ, ਸਾਡੇ ਨਾਲੋਂ ਬਹੁਤ ਸੋਹਣੀਆਂ ਸੀਗੀਆਂ। ਉਹਨਾਂ ਨੇ ਸੈਕਰੀਫਾਈਸ ਕੀਤਾ ਸਾਡੇ ਲਈ, ਸਾਨੂੰ ਜੰਮਣ ਲਈ, ਸਾਨੂੰ ਪਾਲਣ ਲਈ, ਪਰ ਅਸੀਂ ਬਾਅਦ ਚ ਉਹਨਾਂ ਦਾ ਕੀ ਮੁੱਲ ਪਾਇਆ, ਇਹ ਸਾਡੇ ਲਈ ਸਵਾਲ ਹੈ।
ਜਿਨ੍ਹਾਂ ਕੋਲੇ ਮਾਵਾਂ ਹਜੇ ਹੈਗੀਆਂ, ਇਹ ਗੱਲ ਕਦੇ ਨਾ ਕਹੋ ਵੀ ਤੈਨੂੰ ਕੁਝ ਨਹੀਂ ਪਤਾ।
ਹੂੰ, ਤੈਨੂੰ ਕੀ
ਤੇ ਮੈਂ ਕਿਹਾ ਰੂਪੀ ਤੂੰ ਵੀ ਬਾਹਲੀ ਫਸੀ ਰਹਿੰਦੀ ਹੈ ਹਨਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਰੂਪੀ, ਕਹਿੰਦੀ ਆ ਕਿ ਬੀਬੀ ਥੋੜੀ ਠੀਕ ਨਹੀਂ। ਮੈਂ ਕਿਹਾ ਮਿਲਿਆ ਜਾ ਕੇ ਬੀਬੀ ਨੂੰ। ਮੈਨੂੰ ਵੀ ਲੱਗਦਾ ਵੀ ਮੈਂ ਕਈ ਵਾਰੀ ਆਪਦੀ ਬੀਬੀ ਨੂੰ ਕਹਿੰਦੀ ਹੁੰਦੀ ਸੀ ਵੀ ਤੈਨੂੰ ਕੀ ਪਤਾ। ਹਾਲਾਂਕਿ ਜਿਹੜੀ ਸੋਸ਼ਲ ਸੋਸ਼ਲ ਲਾਈਫ ਹੈ ਮੇਰੀ, ਉਹ ਆਪਦੀ ਮਾਂ ਤੋਂ ਹੀ ਸਿੱਖੀ ਹੈ। ਮੇਰੀ ਮਾਂ ਬਹੁਤ ਸੋਸ਼ਲ ਸੀ, ਜਿਵੇਂ ਸਾਰੇ ਸਾਰੇ ਪਿੰਡ ਦੀ ਕੋਈ ਇੱਕ ਤਰ੍ਹਾਂ ਦੀ ਮਾਂ ਸੀਗੀ ਉਹ, ਹਨਾ। ਤੇ ਹੁਣ ਵੀ ਮੈਨੂੰ ਐਂ ਲੱਗਦਾ ਵੀ ਜਿਨ੍ਹਾਂ ਕੋਲੇ ਮਾਵਾਂ ਹਜੇ ਹੈਗੀਆਂ, ਇਹ ਗੱਲ ਕਦੇ ਨਾ ਕਹੋ ਵੀ ਤੈਨੂੰ ਕੁਝ ਨਹੀਂ ਪਤਾ, ਹਨਾ।
ਹੂੰ, ਤੈਨੂੰ ਕੀ ਹੁੰਦਾ।
ਮੈਂ ਉਹ ਕਹਿ ਦੇਣਾ ਨਾ ਵੀ ਤੂੰ ਐਵੇਂ ਕਿਉਂ ਫਿਕਰ ਕਰੀ ਜਾਂਦੀ ਹੈ, ਉਹਨੇ ਫਿਕਰ ਕਰਨਾ ਜਿਵੇਂ ਮੈਨੂੰ ਲੈ ਕੇ, ਲੈ ਤੇ ਉਹਦੇ ਐਨਕ ਨਹੀਂ ਸੀ ਲੱਗੀ, ਲੈ ਤੇਰੇ ਤਾਂ ਹੁਣ ਐਨਕ ਵੀ ਲੱਗ ਗਈ, ਤੂੰ ਆਪਦੀ ਸਿਹਤ ਦਾ ਖਿਆਲ ਨਹੀਂ ਰੱਖਦੀ। ਮੈਂ ਕਹਿਣਾ ਬੀਬੀ ਤੂੰ ਐਂ ਕਹੀ ਜਾਂਦੀ ਹੈ ਤੂੰ, ਉਹਨੇ ਕਹਿਣਾ ਤੂੰ ਤਾਂ ਪੜ੍ਹਾਉਂਦੀ ਵੀ ਹੈ, ਤੇਰਾ ਬਹੁਤ ਦਿਮਾਗ ਲੱਗਦਾ ਹੈ, ਤੇ ਤੂੰ ਤੂੰ ਨਾਟਕ ਕਰਦੀ ਹੈ, ਤੁਸੀਂ ਅੱਧੀ ਅੱਧੀ ਰਾਤ ਤੱਕ ਰਿਹਰਸਲਾਂ ਕਰੀ ਜਾਂਦਾ। ਉਦੋਂ ਮੈਨੂੰ ਪਤਾ ਕੀ ਲੱਗਦਾ ਵੀ ਬਾਰ-ਬਾਰ ਨਾ ਬੀਬੀ ਟੋਕੀ ਜਾਂਦੀ ਹੈ। ਹੁਣ ਮੇਰਾ ਬੇਟਾ ਬਾਹਰ ਹੈ, ਹੁਣ ਮੈਨੂੰ ਅਹਿਸਾਸ ਹੁੰਦਾ। ਤੇ ਹਾਲਾਂਕਿ ਯਾਰ ਬਾਹਰ ਦੀ ਲਾਈਫ ਹੈ, ਉਹ ਜਵਾਨ, ਉਹ ਚਾਲੀ ਸਾਲ ਦਾ, ਉਹਦੀ ਉਹਦੀ ਆਪਣੀ ਫੈਮਿਲੀ ਹੈ, ਉਹਦੇ ਬੱਚੇ ਹੈ, ਤਾਂ ਵੀ ਮੇਰੇ ਦਿਲ 'ਚ ਕਿਤੇ ਕਿਤੇ ਐਂ ਲੱਗੂ ਵੀ ਐਂ ਪੁੱਛਾਂ ਵੀ ਤੂੰ ਠੀਕ ਹੈ, ਉੱਥੇ ਬੱਚਾ ਬਿਮਾਰ ਹੋ ਗਿਆ, ਉਹ ਉਹਦੇ ਪੇਰੈਂਟਸ ਹੈ, ਜਿਵੇਂ ਮੇਰੀ, ਫਿਰ ਮੈਨੂੰ ਮਾਂ ਯਾਦ ਆਉਂਦੀ ਹੈ ਵੀ ਯਾਰ ਉਹ ਮਾਂ ਹੈ। ਤੇ ਹੁਣ ਇਹੀ ਲੱਗਦਾ ਕਈ ਵਾਰੀ ਨਾ, ਇੱਕ ਦਿਨ ਆਹ ਹੁਣੇ ਮਲਕੀਤ ਰੂਪੀ ਨੇ ਕਹਿਤਾ, ਤੇ ਮੈਂ ਕਿਹਾ ਰੂਪੀ ਤੂੰ ਵੀ ਬਾਹਲੀ ਫਸੀ ਰਹਿੰਦੀ ਹੈ ਹਨਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਰੂਪੀ, ਕਹਿੰਦੀ ਆ ਕਿ ਬੀਬੀ ਥੋੜੀ ਠੀਕ ਨਹੀਂ। ਮੈਂ ਕਿਹਾ ਮਿਲਿਆ ਜਾ ਕੇ ਬੀਬੀ ਨੂੰ। ਮੈਂ ਕਿਹਾ ਹੁਣ ਮੈਂ ਮਿਲਣ ਬੀਬੀ ਠੀਕ ਹੈ ਬੇਟੇ, ਭੈਣ ਭਰਾ ਜ਼ਰੂਰੀ ਹੈ, ਪੇਕੇ ਅਸਲ ਭੈਣ ਭਰਾਵਾਂ ਨਾਲ, ਆਪਾਂ ਕਹਿੰਦੇ ਨਾ ਮਾਪਿਆਂ ਨਾਲ, ਮੈਂ ਕਹਿੰਦੀ ਹਾਂ ਨਾ ਭਰਾਵਾਂ ਨਾਲ ਪੇਕੇ ਆ, ਉਹ ਜਿਉਂਦੇ ਵਸਦੇ, ਮਾਪਿਆਂ ਨੇ ਚਲੇ ਜਾਣਾ, ਪਰ ਜਿੰਨਾ ਚਿਰ ਉਹ ਹੈਗੇ ਆ ਨਾ, ਬਸ ਮਾਂ ਦੀ ਸੇਵਾ ਕਰ ਲਓ। ਹਾਂ, ਉਹ ਮੈਨੂੰ ਮਹਿਸੂਸ ਹੋਏ ਹੁੰਦਾ ਹੁਣ। ਫਾਦਰ ਮੇਰੇ ਜ਼ਿਆਦਾ ਲੰਬੀ ਉਮਰ ਨਹੀਂ ਭੋਗ ਸਕੇ, ਤੇ ਉਹਨਾਂ ਦਾ ਮੈਂ ਇਸ ਗੱਲੋਂ ਕਦਰ ਕਰਦੀ ਹਾਂ ਵੀ ਉਸ ਜ਼ਮਾਨੇ ਦੇ ਵਿੱਚ ਜੇ ਮੇਰੇ ਨਾਲ ਖੜੇ ਮੇਰੇ ਫਾਦਰ, ਮੇਰੀ ਪੜ੍ਹਾਈ ਲਿਖੀ ਲਿਖਾਈ ਦੇ ਮਾਮਲੇ 'ਚ ਸਾਰਾ ਕਿਤੇ ਵੀ ਅਨਪੜ੍ਹ ਹੁੰਦੇ ਹੋਏ, ਉਹਨਾਂ ਦੀ ਮੈਂ ਸਦਾ ਰਿਣੀ ਰਹਿੰਦੀ ਹਾਂ, ਪਰ ਇੱਕ ਮਾਂ ਮਾਂ ਹੁੰਦੀ ਹੈ।
ਬਿਲਕੁਲ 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 ਸਰ। ਇਮੋਸ਼ਨਸ ਬਹੁਤ ਘੱਟ ਬਿਆਨ ਕਰਦੇ ਹੁੰਦੇ ਬੰਦੇ, ਪਰ ਮੈਂ ਚਾਹੁੰਦੀ ਹਾਂ ਤੁਸੀਂ ਕੁਝ ਬੋਲੋ।
ਨਹੀਂ ਨਹੀਂ, ਇਹ ਇਹ ਵੀ ਕੀ ਗੱਲ ਵੀ ਬਣਾ ਲਈ ਅਸੀਂ, ਬੰਦਿਆਂ ਕੋਲ ਵੀ ਅਹਿਸਾਸ ਹੁੰਦਾ,
ਨਹੀਂ, ਮੈਂ
ਹਾਂ, ਬਹੁਤ ਹੁੰਦਾ।
ਅਹਿਸਾਸ ਹੁੰਦਾ।
ਮੰਨਦੀ ਹਾਂ, ਪਰ ਬੋਲ ਕੇ ਨਹੀਂ ਦੱਸਦੇ ਹੁੰਦੇ।
ਤੇ ਮਸਲਾ ਇਹ ਹੈ ਜੀ, ਜਿਹੜੇ ਜਿਵੇਂ ਨਾ ਪੇਰੈਂਟਸ ਦੀ ਗੱਲ ਕੀਤੀ ਹੈ, ਪੇਰੈਂਟ ਤਾਂ ਸੱਚੀ ਆਪਾਂ ਦੇਣਾ ਨਹੀਂ ਦੇ ਸਕਦੇ, ਖਾਸ ਕਰਕੇ ਜੇ ਆਪਾਂ ਮਾਂ ਦੀ ਜਿਵੇਂ ਮੈਡਮ ਨੇ ਗੱਲ ਕੀਤੀ ਹੈ, ਮਾਂ ਦੇਖੋ ਉਹ ਤਾਂ ਜ਼ਿੰਦਗੀ ਤੁਹਾਡੀ ਉਹ ਹੈ ਜਿਹਨੂੰ ਤੁਸੀਂ ਨਾ ਕੋਈ ਨਾਂ ਨਹੀਂ ਦੇ ਸਕਦੇ ਇਕੱਲਾ ਇੱਕ ਵੀ ਮੇਰੇ ਲਈ ਮੇਰੀ ਮਾਂ ਕੀ ਹੈ।
ਹਾਂ,
ਮਾਂ ਨੇ ਤੁਹਾਨੂੰ ਨੌ ਮਹੀਨੇ ਆਪਣੇ ਢਿੱਡ 'ਚ ਰੱਖਿਆ, ਇੱਕ ਜੰਮਣ ਪੀੜਾ ਸਹੀ ਮਾਂ ਨੇ, ਤੇ ਫਿਰ ਜਦੋਂ ਪਹਿਲੀ ਵਾਰ ਤੁਸੀਂ ਜ਼ਿੰਦਗੀ ਵਿੱਚ ਤੁਰਨਾ ਸਿੱਖਿਆ, ਬੋਲਣਾ ਸਿੱਖਿਆ, ਤੁਹਾਨੂੰ ਖਾਣਾ ਵੀ ਨਹੀਂ ਸੀ ਆਉਂਦਾ, ਖਾਣਾ ਸਿੱਖਿਆ, ਤੁਹਾਨੂੰ ਬੈਠਣਾ ਰੁੜਨਾ ਨਹੀਂ ਸੀ ਆਉਂਦਾ, ਉਹ ਸਿੱਖਿਆ, ਉਹ ਸਾਰਾ ਕੁਝ ਤੁਹਾਨੂੰ ਮਾਂ ਨੇ ਸਿਖਾਇਆ।
ਨਾ ਹੀ ਕੋਈ ਸ਼ਬਦ ਹੈ। ਹਾਂ,
ਪਰ ਜਦੋਂ ਤੁਸੀਂ ਕਦੇ ਵੱਡੇ ਹੋ ਗਏ, ਜਦੋਂ ਤੁਸੀਂ ਆਪਣੇ ਆਪ ਨੂੰ ਸ਼ੀਸ਼ੇ 'ਚ ਦੇਖਿਆ, ਤੁਸੀਂ ਜਵਾਨ ਹੋ ਗਏ, ਮੇਰਾ ਕਹਿਣ ਦਾ ਭਾਵ ਚਾਹੇ ਉਹ ਮੁੰਡਾ ਚਾਹੇ ਕੁੜੀ ਹੈ, ਆਪਣੇ ਆਪ ਨੂੰ ਸ਼ੀਸ਼ੇ 'ਚ ਦੇਖਦਾ ਤੇ ਉਹ ਕਹਿੰਦਾ ਵੀ ਮੈਂ ਕਿੰਨਾ ਸੋਹਣਾ ਹੈ। ਹਰ ਬੰਦਾ ਜਿਹੜਾ ਜਿਹਾ ਮਰਜ਼ੀ ਆਪਣੇ ਆਪ ਨੂੰ ਸ਼ੀਸ਼ੇ 'ਚ ਐਂ ਦੇਖਦਾ ਕਿ ਮੈਂ ਬਹੁਤ ਸੋਹਣਾ ਹੈ। ਪਰ ਉਹ ਕਦੇ ਆਪਣੀ ਮਾਂ ਬਾਰੇ ਨਹੀਂ ਇਹ ਸੋਚਦਾ ਕਿ ਮੇਰੀ ਮਾਂ ਕਿਸੇ ਟਾਈਮ ਮੇਰੇ ਨਾਲੋਂ ਵੀ ਸੋਹਣੀ ਸੀਗੀ, ਉਹਨੇ ਮੈਨੂੰ ਜੰਮਣ 'ਚ, ਮੈਨੂੰ ਪਾਲਣ 'ਚ, ਮੈਨੂੰ ਐਡਾ ਵੱਡਾ ਕਰਨ 'ਚ ਆਪਣਾ ਸਰੀਰ, ਰੰਗ, ਰੂਪ ਸਾਰਾ ਕੁਝ ਗਾਲ ਲਿਆ। ਤੇ ਮੈਂ ਉਹੀ ਗੱਲ ਕਰਦਾ ਜਿਹੜੀ ਮੈਡਮ ਨੇ ਕਹੀ ਹੈ, ਤੇ ਮੈਂ ਉਹਨੂੰ ਕਹਿ ਦਿੰਦਾ, ਬੀਬੀ ਵੀ ਤੈਨੂੰ ਕੀ ਪਤਾ, ਬੇਬੇ ਤੈਨੂੰ ਨਹੀਂ ਪਤਾ, ਚੁੱਪ ਕਰਕੇ ਬਹਿ ਤੂੰ, ਮੈਂ ਦੱਸਦਾ ਤੈਨੂੰ। ਉਹ ਫਿਰ ਵੀ ਹੱਸ ਕੇ ਟਾਲ ਦਿੰਦੇ ਆ ਵੀ ਅੱਛਾ ਇਹ ਉਹੀ ਹੈ ਜਿਹਨੂੰ ਮੈਂ ਜੰਮਿਆ, ਜਿਹਨੂੰ ਮੈਂ ਤੁਰਨਾ ਸਿਖਾਇਆ, ਜਿਹਨੂੰ ਮੈਂ ਬੋਲਣਾ ਸਿਖਾਇਆ, ਜਿਹਨੂੰ ਮੈਂ ਖਾਣਾ ਸਿਖਾਇਆ, ਤੇ ਅੱਜ ਮੈਨੂੰ ਉਹੀ ਕਹਿੰਦਾ। ਮਤਲਬ ਸਾਡੀਆਂ ਮਾਵਾਂ, ਅਸੀਂ ਲੱਖ ਮਾਣ ਕਰੀਏ ਆਪਣੇ ਸੁਹੱਪਣ ਤੇ, ਸਾਡੇ ਨਾਲੋਂ ਬਹੁਤ ਸੋਹਣੀਆਂ ਸੀਗੀਆਂ। ਉਹਨਾਂ ਨੇ ਸੈਕਰੀਫਾਈਸ ਕੀਤਾ ਸਾਡੇ ਲਈ, ਸਾਨੂੰ ਜੰਮਣ ਲਈ, ਸਾਨੂੰ ਪਾਲਣ ਲਈ। ਕਿਸੇ ਨੇ ਆਪਣਾ weight ਵਧਾ ਲਿਆ, ਕਿਸੇ ਨੇ ਆਪਣਾ ਸਰੀਰ ਖਰਾਬ ਕਰ ਲਿਆ, ਕਿਸੇ ਨੇ ਆਪਣਾ ਸੁਹੱਪਣ ਗਵਾ ਲਿਆ, ਕਿਸੇ ਨੇ ਬਿਮਾਰੀਆਂ ਲਾ ਲਈਆਂ, ਕੁਛ ਕਰ ਲਿਆ, ਸਾਰਾ ਕੁਝ ਹੀ ਕਰਿਆ, ਪਰ ਅਸੀਂ ਬਾਅਦ ਚ ਉਹਨਾਂ ਦਾ ਕੀ ਮੁੱਲ ਪਾਇਆ, ਇਹ ਸਾਡੇ ਲਈ ਸਵਾਲ ਹੈ, ਇਹ ਸਾਡੇ ਤੇ ਸਵਾਲ ਹੈ।